ਆਹ ਪਾਰਟੀਸ਼ਨ ਸਾਰੀ ਡਬਲਯੂ ਪੀ ਸੀ ਦੀ ਹੈ ਜੀ। ਸਿਉਂਕ ਸੂੰਕ ਦੀ ਦਿੱਕਤ ਤੋਂ ਸਾਰੀ ਅਸੀਂ ਨੇ ਇਹ ਡਬਲਯੂ ਪੀ ਸੀ ਲਾਈ ਹੈ। ਤੇ ਅੰਦਰ ਕਿਚਨ ਦਾ ਜਿਹੜਾ ਬਾਕਸ ਵਗੈਰਾ ਨੇ, ਉੱਪਰ ਵਾਲੇ ਸਾਰੇ ਪਲਾਈਬੋਰਡ ਦੇ ਆ ਜੀ, ਕਿਉਂਕਿ ਉੱਪਰ ਤਾਂ ਸਿਉਂਕ ਦੀ ਦਿੱਕਤ ਹੈ। ਆਹ ਨੀਚੇ ਵਾਲੇ ਬਾਕਸ ਨੇ ਜਿਹੜੇ, ਇਹ ਜਿਵੇਂ ਅਸੀਂ ਚਾਰ ਸਪੇਰਾ ਸਾਰਾ ਡਬਲਯੂ ਪੀ ਸੀ ਦਾ ਬਣਾਇਆ ਹੋਇਆ। ਆਹ ਸਾਰੀ ਡਬਲਯੂ ਪੀ ਸੀ ਹੈ ਜੀ, ਅੱਗੇ ਪਿੱਛੇ ਉੱਪਰ ਨੀਚੇ। ਇਹਦੇ ਵਿੱਚ ਕੋਈ ਡਰਾਅਰ ਵਗੈਰਾ ਨੇ, ਕੋਈ ਪਾਰਟੀਸ਼ਨਾਂ ਨੇ, ਇਹ ਸਾਰੇ ਪਲਾਈਬੋਰਡ ਦੀ ਹੈ ਜੀ। ਆਹ ਪਾਰਟੀਸ਼ਨ ਹੋ ਗਈ ਜਿਵੇਂ, ਆਹ ਡਰਾਅਰ ਹੋ ਗਏ, ਇਹ ਸਾਰਾ ਪਲਾਈਬੋਰਡ ਹੈ ਜੀ, ਆਹ ਵੀ ਪਲਾਈਬੋਰਡ ਹੈ ਜੀ। ਮੰਨ ਲਓ ਉੱਪਰ ਉੱਪਰੋਂ ਸਾਈਡਾਂ ਤੋਂ, ਨੀਚੋਂ ਤੇ ਬੈਕ ਤੋਂ, ਉਹ ਸਾਰਾ ਡਬਲਯੂ ਪੀ ਸੀ ਦਾ ਬਣਿਆ ਹੈ। ਬਾਕੀ ਆਹ ਸਾਰਾ ਕੁਛ ਅਸੀਂ ਲੱਕੜ ਦਾ ਬਣਾਇਆ ਹੈ, ਕਿਉਂਕਿ ਇਹ ਚੀਜ਼ਾਂ ਡਬਲਯੂ ਪੀ ਸੀ 'ਚ ਕਾਮਯਾਬ ਨਹੀਂ ਹੈਗੀਆਂ, ਦਰਾਜ ਵਗੈਰਾ। ਬਾਹਰਲੇ ਬਾਕਸਾਂ ਦਾ ਕੋਈ ਦਿੱਕਤ ਨਹੀਂ ਆਉਂਦੀ, ਉਹ ਤਾਂ ਚੱਲ ਜਾਂਦਾ, ਵਧੀਆ ਬਣ ਜਾਂਦੇ ਜੀ, ਉਹ ਕਾਮਯਾਬ ਆ। ਉਹ ਪੂਰਾ ਬਾਕਸ ਜਿਵੇਂ ਡਬਲਯੂ ਪੀ ਸੀ ਦਾ ਬਣਿਆ। ਇਹ ਉੱਪਰ ਗ੍ਰੀਨ ਬੋਰਡ ਲੱਗਾ ਹੋਇਆ ਸਾਰਾ ਹੀ, ਤਾਂ ਕਿ ਇਹਦੇ ਉੱਤੇ ਡਿੱਕੋ ਹੋਊਗੀ।